ਮਨਜੀਤ ਸਿੰਘ ਰਾਏ ਮੈਂ ਪੋਰੀ ਹੀਰਾਂ ਤੋਂ ਆ ਔਰ ਮੈਂ ਪੀੜਤ ਆ ਇਸ ਸਰਕਾਰ ਕੋਲੋਂ ਜਿਹੜੀ ਲੈਂਡ ਪੂਲਿੰਗ ਪਾਲਿਸੀ ਆ ਉਹਦੇ ਵਿੱਚ ਮੇਰੀ ਸਾਡੀ ਦੀ ਸਾਰੀ ਜ਼ਮੀਨ ਆ ਰਹੀ ਹੈ ਸਰਦਾਰ ਜੀ ਹੁਣ ਇੱਕ ਆ ਨਵੀਂ ਮਲਮੀ ਮੁਹਿੰਮ ਚਲਾ ਦਿੱਤੀ ਆ ਜੀ ਝਾੜੂ ਵਾਲਿਆਂ ਦੀ ਜਿਹੜੀ ਐਂਟਰੀ ਉਹ ਬੈਨ ਕਰ ਦਿੱਤੀ ਗਈ ਹੈ ਕਿ ਪੂਰਾ ਮਾਮਲਾ ਤੇ ਕਿੰਨੇ ਵੋਟਾਂ ਦੇ ਗਏ ਜਾ ਰਹੇ ਨੇ ਦੇਖੋ ਇਹ ਅਸਲ ਦੇ ਵਿੱਚ ਜਿਹੜੇ ਪੰਜਾਬ ਦਾ ਨੁਕਸਾਨ ਕਰਨਗੇ ਜਦੋਂ 2020 ਕੀ ਦਾ ਅੰਦੋਲਨ ਸੀ ਜਦੋਂ ਤਿੰਨੋਂ ਖੇਤੀ ਕਾਨੂੰਨ ਬੀਜੇਪੀ ਲੈ ਕੇ ਆਈ ਠੋਸਣਾ ਚਾਹੁੰਦੀ ਸੀ ਉਹ ਵੀ ਇਸੇ ਤਰ੍ਹਾਂ ਦੀ ਲੁੱਟ ਸੀ ਕਿਸਾਨਾਂ ਦੀ ਉਦੋਂ ਬੀਜੇਪੀ ਦਾ ਵਿਰੋਧ ਕੀਤਾ ਹੁਣ ਕਿਉਂਕਿ ਇਹ ਜਿਹੜੀ ਸੱਤਾਧਾਰੀ ਸਰਕਾਰ ਹੈ ਆਵਾਜ਼ੀ ਪਾਰਟੀ ਦੀ ਹੈ ਪੰਜਾਬ 'ਚ ਇਹ ਪੰਜਾਬ ਦੀ ਜ਼ਮੀਨ ਖੋਣਾ ਚਾਹੁੰਦੀ ਕਿਸਾਨਾਂ ਕੋਲੋਂ ਇਸ ਕਰਕੇ ਇਹਦਾ ਵਿਰੋਧ ਕੀਤਾ ਜਾ ਰਿਹਾ ਕਿ ਇਹਨਾਂ ਦਾ ਪੰਜਾਬ ਆਪਣੇ ਪੁਰਹੀਰਾ ਛੇਰਗੜ ਤੇ ਢੋਣਵਾਲ ਤਿੰਨਾਂ ਪਿੰਡਾਂ ਦੇ ਵਿੱਚ ਇਹਨਾਂ ਦਾ ਵਧਣਾ ਸਖਤ ਮਨਾ ਹੈ ਕਿੰਨੇ ਵੋਟ ਲਗਾਏ ਜਾ ਰਹੇ ਨੇ ਇਹ ਅੱਜ 8 ਵੋਟ ਹੁਣ ਲਾਣੇ ਹਜੇ ਸ਼ੁਰੂ ਹੋਏ ਆ ਇਹ ਰੋਜ਼ ਨਾਲ ਦੇ ਪਿੰਡਾਂ 'ਚ ਵੀ ਅੱਗੇ ਵਧਣਗੇ ਕਿਉਂਕਿ ਜਿਹੜੇ ਜਿਹੜੇ ਪਿੰਡਾਂ 'ਚ ਸਾਡੇ ਪਿਆਰ ਨੇ ਸਰਪੰਚਾਂ ਨਾਲ ਉਹਨਾਂ ਨਾਲ ਮੇਰੀ ਗੱਲ ਹੋ ਰਹੀ ਆ ਅਸੀਂ ਹਰੇਕ ਪਿੰਡ 'ਚ ਅਗਰ ਇਹ ਨਹੀਂ ਪਾਲਿਸੀ ਵਾਪਸ ਨਹੀਂ ਲਈ 2027 ਤੱਕ ਤੁਹਾਨੂੰ ਪੰਜਾਬ ਦੇ ਹਰ ਪਿੰਡ 'ਚ ਇਹ ਬੋਰਡ ਨਜ਼ਰ ਆਊਗਾ। ਪ੍ਰਧਾਨ ਜੀ ਕਿ ਪ੍ਰਸ਼ਾਸਨ ਵਾਲਿਆਂ ਨੇ ਬੋਰਡ ਉਤਾਰਨ ਦੀ ਕੋਸ਼ਿਸ਼ ਕੀਤੀ ਫਿਰ ਆਪਣਾ ਕੀ ਦੇਖੋ ਅਸੀਂ ਪ੍ਰਸ਼ਾਸਨ ਨੂੰ ਸਿੱਧੇ ਤੌਰ ਤੇ ਆਖਣਾ ਚਾਹੁੰਦੇ ਆ ਕਿ ਪ੍ਰਸ਼ਾਸਨ ਦਾ ਇਹਦੇ ਵਿੱਚ ਕੋਈ ਨਹੀਂ ਸਾਡੀ ਲੋਕਤੰਤਰ ਚ ਅਧਿਕਾਰ ਹੈ ਸਾਡਾ ਪ੍ਰੋਟੈਸਟ ਆਪਣਾ ਰੋਸ ਜਿਹੜਾ ਦਾਰ ਕਰਨਾ ਔਰ ਇਹ ਜੇਕਰ ਇਹ ਬੋਰਡ ਸਾਡੇ ਪਾੜੇ ਜਾਂਦੇ ਆ ਤਾਂ ਫਿਰ ਜੇ ਐਸਐਚਓ ਦਾ ਕੋਈ ਬੰਦਾ ਆਉਂਦਾ ਪਾੜਦਾ ਦੇਖ ਲਿਆ ਥਾਣਾ ਘੇਰਾਂਗੇ ਥਾਣੇ ਦਾ ਗੇਟ ਬੰਦ ਕਰਕੇ ਉਹਦੇ ਮੋਹਰੇ ਬੋਰਡ ਲਾ ਕੇ ਆਵਾਂਗੇ ਫਿਰ ਜੇ ਕੋਈ ਐਸਐਸਪੀ ਦਫ਼ਤਰੋਂ ਆਉਂਦਾ ਐਸਐਸਪੀ ਦਾ ਘਰ ਘੇਰਾਂਗੇ ਉਹਦੇ ਮੋਰੇ ਉਹਦੇ ਲਾ ਕੇ ਆਵਾਂਗੇ ਬੋਰਡ ਇਸ ਕਰਕੇ ਜੇ ਡੀਸੀ ਕਿਸੇ ਬੰਦੇ ਨੂੰ ਭੇਜਦੇ ਡੀਸੀ ਸਾਹਿਬ ਤੇ ਉਹਨਾਂ ਨੇ ਕਈ ਘਰ ਦੇ ਮੋਰੇ ਬੋਰਡ ਲਾ ਕੇ ਉੱਥੇ ਆਵਾਂਗੇ ਸੋ ਇਸ ਕਰਕੇ ਇਹ ਅਸੀਂ ਵਾਰਨਿੰਗ ਦੇਣਾ ਚਾਹੁੰਦੇ ਆਂ ਕਿ ਸਾਡੇ ਉੱਧਾਂ ਕੋਈ ਹੱਥ ਨਾ ਆ ਜਾ ਸ਼ਰਾਰਤੀ ਬੰਦਾ ਤੇ ਫਿਰ ਉਹ ਛੱਲਿਆ ਵੀ ਜਾਊ ਆਲੂ ਵਾਂਗੂ ਸਿੱਧੇ ਛੱਲਦਾ ਸੰਸਦ ਮਾਲਵੀਂਦਰ ਕਾਂਗਰਸ ਕੋ ਪੋਸਟ ਪਾਈ ਸੀ ਕਿ ਤਾਂ ਬਾਅਦ ਵਿੱਚ ਉਹ ਬਹੁਤ ਛੇਤੀ ਉਹਨਾਂ ਦੀ ਲੱਤਾਂ ਨੇ ਭਾਰੀ ਚੱਲਿਆ ਤੇ ਬੈਕਗਰ ਲਾ ਲਾ ਉਹਨਾਂ ਨੇ ਟਵਿੱਟਰ ਤੋਂ ਡੀਡ ਕਰਤੀ ਐਕਸ ਅਕਾਊ ਦਰਸਲ ਉਹ ਕੋ ਪੋਸਟ ਦੁਆਰਾ ਵੀ ਨਜ਼ਰ ਆਉਣ ਲੱਗ ਪਈ ਥੋੜੀ ਜਹੀ ਅਸਲ 'ਚ ਇਹਨਾਂ 'ਚ ਦੋ ਟੜੇ ਬਣੇ ਹੋਇਆ ਇੱਕ ਦਿੱਲੀ ਵਾਲਾ ਟੜਾ ਇੱਕ ਪੰਜਾਬ ਵਾਲਾ ਟੜਾ ਮੈਨੂੰ ਜੋ ਲੱਗਦਾ ਪੰਜਾਬ ਵਾਲੇ ਟੜੇ ਨੂੰ ਥੋੜੀ ਬਹੁਤ ਪੰਜਾਬ ਦੀ ਨਾਬ ਜਿਹਦਾ ਪਤਾ ਉਹਨਾਂ ਨੇ ਤਾਂ ਕਹਿਤਾ ਹੁਣ ਉਹ ਵੀ ਪਾਦੇ ਕੋਈ ਗੱਲ ਨਹੀਂ ਤੇ ਜਿਹੜਾ ਦਿੱਲੀ ਵਾਲਾ ਟੜਾ ਆ ਜਦੋਂ ਉਹਨੇ ਦਬਕਾ ਮਾਰਿਆ ਫਿਰ ਦਿੱਲੀ ਵਾਲਿਆਂ ਮੋਰੇ ਤਾਂ ਇਹਨਾਂ ਦਾ ਫਿਰ ਸਾਰਾ ਕੁਝ ਹੀ ਨਿਕਲ ਜਾਂਦਾ ਨਾ ਇਹ ਬਹਿ ਜਾਂਦੇ ਆ ਇੱਥੇ ਵਾਲੇ ਕੀ ਕਰਦੇ ਆ ਜੀ ਅਨੰਦਪੁਰ ਸਾਹਿਬ ਵਾਲੇ ਉਹ ਪਾਈ ਜਾ ਰਹੇ ਨੇ ਸੰਤ ਤੇ ਇੱਥੇ ਵਾਲੇ ਸੰਸਦ ਆ ਜਣਾ ਤੁਸੀਂ ਮਿਲੇ ਸੀ ਜਿੰਪਾ ਜੀ ਨੂੰ ਰਵਜੋਤ ਜੀ ਨੂੰ ਇਹ ਕੀ ਕਰਦੇ ਦੇਖੋ ਇੱਥੇ ਵਾਲੇ ਮੈਂ ਤਾਂ ਕਹੂੰਗਾ ਡਾਕਟਰ ਰਾਜੀ ਵੀ ਵਿੱਚੇ ਸ਼ਾਮਲ ਨੇ ਇਹ ਸਾਰਿਆਂ ਨੂੰ ਚਾਹੀਦਾ ਹੈ ਵੀ ਭਾਈ ਤੁਸੀਂ ਕਲੀਅਰ ਕਟ ਹੈ ਆਪਣਾ ਵਿਰੋਧ ਦਰਜ ਕਰਾਓ ਲੋਕਾਂ ਨੂੰ ਪਤਾ ਲੱਗੇ ਤੁਸੀਂ ਲੋਕਾਂ ਦੇ ਨਾਲ ਖੜੇ ਹੋ ਤੁਹਾਡਾ ਵੀ ਕੋਈ ਟਵੀਟ ਆਵੇ ਉਹ ਗੁੰਗਿਓ ਬੋਲਿਓ ਬੋਲ ਪਾਓ ਕੁਝ ਮੈਂ ਤਾਂ ਇਹ ਜਿੰਪੇ ਨੂੰ ਵੀ ਕਹਾਂਗਾ ਮੈਂ ਡਾਕਟਰ ਅਭਜੋਤ ਨੂੰ ਵੀ ਕਹਾਂਗਾ ਤੇ ਮੈਂ ਡਾਕਟਰ ਰਾਜਜੀ ਨੂੰ ਵੀ ਕਹਾਂਗਾ ਵੀ ਭਾਈ ਤੁਹਾਡੀ ਸ਼ਬੀ ਜੇ ਲੋਕਾਂ ਚ ਹੈਗੀ ਆ ਤਾ ਉਹਨੂੰ ਬਰਕਰਾਰ ਰੱਖਣ ਲਈ ਲੋਕਾਂ ਨਾਲ ਖੜਜੋ ਇਹ ਇਹ 5 ਸਾਲ ਬਾਅਦ ਸੱਤਾ ਬਦਲ ਜਾਂਦੀ ਆ ਜੇ ਲੋਕ ਰੋਹ ਬਦਲ ਗਿਆ ਤੁਹਾਡੇ ਖਿਲਾਫ ਫਿਰ ਕੋਈ ਮਾਇਦਾ ਲਾਣ ਨਹੀਂ ਵੀ ਤੁਹਾਨੂੰ ਇਹ ਕੁਰਸੀਆਂ ਦੇਵੇ ਇਸ ਕਰਕੇ ਅੱਜ ਖੜ੍ਹਜੋ ਪੰਜਾਬ ਦੇ ਨਾਲ ਪੰਜਾਬ ਦੇ ਲੋਕਾਂ ਨਾਲ ਮੇਰ ਤੁਹਾਡੇ ਪਿੰਡ ਦਾ ਜੀ ਫਿਰ ਮੇਰ ਦੀ ਐਂਟਰੀ ਕਿੱਦਾਂ ਦੇਖੇ ਜੂਗਾ ਅਸੀਂ ਮੇਰ ਸਾਹਿਬ ਨੂੰ ਸਪੱਸ਼ਟ ਸ਼ਬਦਾਂ ਚ ਕਹਿ ਦਿੰਦਾ ਹੈ ਕਿ ਭਾਈ ਇਹ ਕਲੀਅਰ ਹੈ ਵੀ ਜੇ ਇੱਥੇ ਪ੍ਰਚਾਰ ਕੀਤਾ ਕਿਸੇ ਝਾੜੂ ਬਾਰੂ ਪਾਰਟੀ ਦਾ ਤਾਂ ਫਿਰ ਤੇਰੇ ਵੀ ਕੱਪੜੇ ਪਾੜਾਂਗੇ ਬੇਸ਼ੱਕ ਤੂੰ ਇੱਥੇ ਦਾ ਵਸਿੰਦਾ ਹੈ ਇਹ ਕਲੀਅਰ ਕਟਾ ਹੈ ਵੀ ਜਿਨੇ ਝਾੜੂ ਬਾਰੂ ਦੀ ਪਾਰਟੀ ਦਾ ਪ੍ਰਚਾਰ ਕਰਨ ਸਾਡੇ ਪੋਰੀ ਨਾ ਚ ਨਾ ਬੜੇ ਉਹ ਸਾਡੇ ਕਿਸੇ ਢੋਲਣਵਾਰ ਚ ਨਾ ਬੜੇ ਛੇਰਗੜ ਚ ਨਾ ਬੜੇ ਸਾਡੀ ਲੈਂਡ ਪੂਲਿੰਗ ਪਾਲਿਸੀ ਨਾਲ ਹੀ ਜ਼ਮੀਨ ਖੋਈ ਜਾ ਰਹੀ ਆ ਐਸਲੇ ਸਾਡੇ ਮਨਾਂ ਚ ਬੜਾ ਗੁੱਸਾ ਭਰਿਆ ਪਿਆ ਇਸ ਕਰਕੇ ਅਸੀਂ ਮੇਅਰ ਸਾਹਿਬ ਨੂੰ ਸਪਸ਼ਟ ਕਹਿਤਾ ਕਿ ਇੱਥੇ ਕੋਈ ਮੀਟਿੰਗ ਨਹੀਂ ਹੋਣੀ ਚਾਹੀਦੀ ਝਾੜੂ ਬਾਰੂ ਪਾਰਟੀ ਦੀ ਕੋਈ ਇੱਥੇ ਝਾੜੂ ਬਾਰੂ ਪਾਰਟੀ ਦਾ ਕਾਰਕੁਨ ਨਜ਼ਰ ਨਹੀਂ ਆਉਣਾ ਚਾਹੀਦਾ ਸਿੱਧੇ ਸ਼ਬਦਾਂ ਚ ਹੈ ਸ਼ਹਿਰ ਜੋ ਮਰਜ਼ੀ ਕਰੀ ਜਾਓ ਲੋਕਤੰਤਰ ਚ ਰਹਿਣਾ ਹਰ ਇੱਕ ਦਾ ਅਧਿਕਾਰ ਹੈ ਤੂੰ ਰਹਿ ਭਾਈ ਪਰ ਜਿੱਦਣ ਪ੍ਰਚਾਰ ਕਰਦਾ ਫੜਿਆ ਗਿਆ ਆਮ ਆਦਮੀ ਪਾਰਟੀ ਦਾ ਉਹ ਦਿਨ ਤੇਰੇ ਵੀ ਕੱਪੜੇ ਪਾੜਾਂਗੇ ਇਹ ਮੇਅਰ ਨੂੰ ਸਪਸ਼ਟ ਸੁਨਿਆ ਲਾ ਦਿੰਦਾ 550 ਏਕੜ ਜਿਹੜੀ ਜ਼ਮੀਨ ਹੈ ਉਹ ਸਾਡੀ ਦੋਹਾਂ ਪਿੰਡਾਂ ਦੀ ਜਿਹੜੀ ਸ਼ੇਰਗੜ ਤੇ ਪੋਰੀਆਂ ਦੀ ਆ ਰਹੀ ਆ ਜਿਹਦੇ ਵਿੱਚ ਢੋਲਨਵਾਲ ਦੇ ਕੁਝ ਸੱਜਣਾ ਨੇ ਖਰੀਦੀ ਹੋਈ ਆ